ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਆਮ ਤੌਰ ਤੇ ਸਾਡਾ ਸੰਸਾਰੀ ਜੀਵਾਂ ਦਾ ਇਸ ਗੱਲ ਨੂੰ ਲੈ ਕੇ ਨਜ਼ਰੀਆ ਇੱਕੋ ਜਿਹਾ ਹੀ ਹੈ ਕਿ ਆਪਾਂ ਇੰਨੇ ਸਮੇਂ ਤੋਂ ਪਾਠ ਕਰਦੇ ਹਾਂ, ਸਾਨੂੰ ਮਿਲਿਆ ਤੇ ਕੁਛ ਨਹੀਂ। ਜਾਂ ਜਿਹੜੇ ਵੀ ਗੁਰੂ ਵਾਲੇ ਪਾਸੇ ਟੁਰਦੇ ਨੇ, ਉਹ ਕੁਛ ਚਿਰ ਤੱਕ ਭਜਨ ਬੰਦਗੀ ਕਰਕੇ ਉਸ ਤੋਂ ਬਾਅਦ ਹਤਾਸ਼ ਹੋ ਕੇ ਉਹ ਛੱਡ ਦਿੰਦੇ ਨੇ ਆਪਣਾ ਮਾਰਗ ਬੰਦਗੀ ਵਾਲਾ। ਵਾਹਿਗੁਰੂ ਜੀਓ, ਇੱਥੋਂ ਇੱਕ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ, ਉਹਦੇ ਵਿੱਚ ਦਾਸ ਵੀ ਸ਼ਾਮਲ ਹੈ। ਮਨ ਜਦੋਂ ਵੀ ਐਵੇਂ ਢਹਿੰਦੀ ਕਲਾ ਦੇ ਵਿੱਚ ਜਾਵੇ, ਉਦੋਂ ਕੁਛ ਗੱਲਾਂ ਸਾਨੂੰ ਜ਼ਰੂਰ ਸੋਚਣੀਆਂ ਚਾਹੀਦੀਆਂ ਨੇ ਕਿ ਨਿਰੰਤਰਤਾ ਜਿਹੜੀ ਹੈ ਉਹ ਹੀ ਇਸ ਧਰਤੀ ਨੂੰ ਲੈ ਕੇ ਚੱਲਦੀ ਹੈ। ਹਰ ਰੋਜ਼ ਆਪਣੇ ਨੇਮ ਤੇ ਸੂਰਜ ਉੱਗਦਾ ਹੈ ਤੇ ਡੁੱਬਦਾ ਹੈ। ਦਿਨ ਨੇ ਤੇ ਰਾਤ, ਧੁੱਪ ਛਾਂ, ਇਨਸਾਨ ਸਾਹ ਲੈਂਦਾ ਹੈ ਤੇ ਜੀਵਨ ਨਿਰੰਤਰ ਚੱਲਦਾ ਰਹਿੰਦਾ ਹੈ। ਸੰਗਤ ਜੀ, ਸਾਡੇ ਆਸੇ-ਪਾਸੇ ਆਪਾਂ ਜੋ ਵੀ ਵੇਖਦੇ ਹਾਂ, ਸਾਰਾ ਕੁਛ ਨਿਰੰਤਰਤਾ ਦੇ ਉੱਤੇ ਹੀ ਟਿਕਿਆ ਹੋਇਆ ਹੈ। ਪਾਣੀ ਵੀ ਲਗਾਤਾਰ ਵਹਿੰਦਾ ਹੈ, ਨਦੀਆਂ ਚੱਲਦੀਆਂ ਨੇ, ਸਾਰਾ ਕੁਛ ਨਿਰੰਤਰ ਹੈ। ਤੇ ਸੰਗਤ ਜੀ, ਭਜਨ ਬੰਦਗੀ ਦੇ ਨਾਮ ਤੇ ਉੱਤੇ ਆ ਕੇ ਆਪਾਂ ਨਿਰੰਤਰਤਾ ਨੂੰ ਕਿਉਂ ਨਹੀਂ ਧਾਰਨ ਕਰਦੇ? ਸੰਗਤ ਜੀ, ਆਪਾਂ ਸਾਰੇ ਹੀ ਇਸ ਗੱਲ ਵਿੱਚ ਸ਼ਾਮਲ ਹੁੰਨੇ ਹਾਂ ਤੇ ਆਪਣੇ ਮਨ ਨੂੰ ਅਸੀਂ ਇਹ ਸਮਝਾਈਏ ਕਿ ਫਲ ਦੀ ਜਿਹੜੀ ਇੱਛਾ ਹੈ ਉਹਨੂੰ ਛੱਡ ਕੇ ਕੇਵਲ ਤੇ ਕੇਵਲ ਗੁਰੂ ਮਹਾਰਾਜ ਜੀ ਦੇ ਪ੍ਰੇਮ ਦੇ ਪ੍ਰਤੀ ਇਹ ਸਮਰਪਣ ਕਰ ਦਈਏ। ਕੁਛ ਮਿਲੇ ਕੁਛ ਨਾ ਮਿਲੇ, ਇਹ ਦਾਤਾਂ ਰੱਬ ਦੇ ਹੱਥ ਨੇ, ਇੱਕ ਤਿਲ ਨਹੀਂ ਭੰਨੇ ਕਾਲੇ। ਗੁਰੂ ਘਰ ਦੇ ਵਿੱਚ ਤੇ ਇੱਕ ਕੱਖ ਇੱਥੋਂ ਚੁੱਕ ਕੇ ਤੇ ਉੱਥੇ ਰੱਖ ਦਈਏ ਸੰਗਤ ਜੀ, ਮਹਾਰਾਜ ਤੇ ਇਹਦੇ ਇੰਨੇ ਕੁ ਘਾਲਣਾ ਨੂੰ ਵੀ ਬਿਰਥੀ ਨਹੀਂ ਕਰਦੇ, ਕਿਉਂਕਿ ਉਹ ਬਹੁਤ ਦਿਆਲੂ ਨੇ। ਸੰਗਤ ਜੀ, ਆਪਾਂ ਨਿਸਵਾਰਥ ਹੋ ਕੇ ਹਰ ਰੋਜ਼ ਆਪਣੀ ਬੰਦਗੀ ਕਮ ਸੇ ਕਮ ਓਨੀ ਤੇ ਰੱਖੀਏ ਜਿੰਨੀ ਆਪਾਂ ਸ਼ੁਰੂ ਤੋਂ ਕਰਨੇ ਹਾਂ। ਉਹਦੇ ਵਿੱਚ ਵਾਧਾ ਪਾਉਣਾ ਗੁਰੂ ਮਹਾਰਾਜ ਜੀ ਦਾ ਕੰਮ ਹੈ। ਆਪਣਾ ਯਤਨ ਕੇਵਲ ਇੰਨਾ ਹੋਣਾ ਚਾਹੀਦਾ ਹੈ ਕਿ ਜੇ ਅੱਜ ਇੱਕ ਮਾਲਾ ਕੀਤੀ ਹੈ, ਜੇ ਟਾਈਮ ਨਾਲ ਕਰ ਲਈ ਹੈ ਤੇ ਸ਼ਾਮ ਨੂੰ ਦੂਜੀ ਕਰਨ ਦਾ ਵੀ ਉਪਰਾਲਾ ਕਰੀਏ। ਕੇਵਲ ਤੇ ਕੇਵਲ ਸਾਡੇ ਹੱਥ ਵਿੱਚ ਉਦਮ ਹੈ, ਉਹ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਸਗਲ ਉਦਮੈ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਾਰੇ ਉਦਮਾਂ ਦੇ ਵਿੱਚੋਂ ਆਹ ਉਦਮ ਸਭ ਤੋਂ ਚੰਗਾ ਹੈ, ਭਲਾ ਹੈ, ਉੱਤਮ ਹੈ ਕਿ ਗੁਰੂ ਜੀ ਦੀ ਬਾਣੀ ਪੜ੍ਹਨ ਵਿੱਚ ਉਦਮ ਕਰੀਏ, ਨਾਮ ਜਪਣ ਵਿੱਚ ਉਦਮ ਕਰੀਏ, ਪਰ ਨਿਰੰਤਰਤਾ ਦੇ ਨਾਲ।
ਨਾਗੇ ਨਾ ਪਾਈਏ। ਸੋ ਸੰਗਤ ਜੀਓ, ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਿਰੰਤਰਤਾ ਦੀ ਅਰਦਾਸ ਕਰੀਏ ਕਿ ਗੁਰੂ ਜੀ ਆਪਣੀ ਸੇਵਾ ਆਪ ਹੀ ਕਰਾਉਂਦੇ ਰਿਹਾ ਜੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।